ਚੁੱਪ ਕਰੋ, ਬੈਠੋ, ਬੈਠੋ। ਤੁਸੀਂ ਕਿਉਂ ਇੰਨੀ ਆਪਣੀ ਬੇਇੱਜ਼ਤੀ ਕਰਾਉਂਦੇ ਜੀ? ਕਿਉਂ ਬੋਲਦੇ ਜੀ? ਉਹਨਾਂ ਨੂੰ ਤਾਂ ਮਾਸਾ ਸਮਝ ਨਹੀਂ ਹੈਗੀ, ਜੋ ਮਰਜ਼ੀ ਬੋਲਦੇ ਰਹਿੰਦੇ ਨੇ। ਤੁਹਾਨੂੰ ਵੀ ਬੋਲਦੇ, ਮੈਨੂੰ ਵੀ ਬੋਲਦੇ, ਛੋਟੀ ਨੂੰ ਵੀ ਬੋਲਦੇ, ਕਿਹਨੂੰ ਨਹੀਂ ਬੋਲਦੇ? ਉਹ ਅਵਾ ਤਵਾ ਬੋਲਦੇ ਨੇ। ਸਾਡਾ ਹੁਣ ਟਾਈਮ ਨਹੀਂ ਹੈਗਾ ਕਿ ਅਸੀਂ ਆਪਣੀ ਬੇਇੱਜ਼ਤੀ ਕਰਾਈਏ। ਸਾਡੇ ਬੱਚੇ ਵੱਡੇ ਹੋ ਚੁੱਕੇ ਆ, ਅਸੀਂ ਨੂੰਹਾਂ ਵਾਲੀਆਂ ਵਾਂ, ਫਿਰ ਚੰਗੇ ਨਹੀਂ ਲੱਗੀਦਾ। ਤੇ ਮਾਤਾ ਨੂੰ ਤਾਂ ਕੁਛ ਪਤਾ ਨਹੀਂ ਲੱਗਦਾ, ਮੇਰੀ ਸੁਣੋ ਮੇਰੀ ਸੁਣੋ ਕਰਦੀ ਰਹਿੰਦੀ ਆ, ਤੁਰੀ ਫਿਰਦੀ ਰਹਿੰਦੀ ਆ, ਜਿਹਨੂੰ ਜੀ ਆਉਂਦਾ ਉਹਨੂੰ ਕਹਿ ਦਿੰਦੀ ਆ। ਹੋਰ ਬੇਇੱਜ਼ਤੀ ਕਰਾਉਣ ਨੂੰ ਮਤ ਕਰੋ। ਹੁਣ ਨਾ ਤੁਸੀਂ ਆਪਣੀ ਨਾ ਟੈਨਸ਼ਨ ਸਾਰੀ ਛੱਡ ਦਿਓ, ਆਰਾਮ ਨਾਲ ਰਿਹਾ ਕਰ। ਕੋਈ ਗੱਲ ਨਹੀਂ ਸੁਣਨੀ ਮਾਤਾ ਦੀ, ਮਾਤਾ ਨੂੰ ਬੋਲਣ ਦੇ। ਇਹ ਤੇ ਚਾਹੁੰਦੀ ਆ ਵੀ ਤਿੰਨੇ ਲੜ ਜਾਣੇ, ਲੜ ਕੇ ਰਹਿਣ। ਅਸੀਂ ਚੰਗੀਆਂ ਜਿਹੜੀਆਂ ਇੱਕ ਦੂਜੇ ਨਾਲ ਬਣਾ ਕੇ ਰੱਖੀ ਆ, ਇੱਕ ਦੂਜੇ ਦੀ ਸੁਣਦੀਆਂ ਵਾਂ ਤੇ ਪਿਆਰ ਨਾਲ ਬਹਿੰਦੀਆਂ, ਖਾਂਦੀਆਂ ਪੀਂਦੀਆਂ, ਕੰਮ ਧੰਦਾ ਕਰਦੀਆਂ ਵਾਂ। ਇਹ ਤੇ ਚਾਹੁੰਦੀ ਆ ਉਹਨੂੰ ਉਸ ਨੂੰ ਕਰੇ ਭਾਲਦਾ, ਕਿਸੇ ਨੂੰ ਉਸ ਨੂੰ ਕਰੇ ਭਾਲਦਾ, ਮੈਂ ਚੌਧਰਪਣਾ ਕਰਾਂ ਆਪਣਾ, ਮੇਰੀ ਸੁਣ ਲਓ, ਮੇਰੀ ਸੁਣ ਲਓ, ਇਹਦੀ ਸੁਣੀ ਜਾਓ। ਤੇ ਆਪਾਂ ਨੂੰ ਤਾਂ ਆਂਦੀ ਵੀ ਤੁਸੀਂ ਬੋਲੋ ਤੱਕ ਨਾ। ਬਸ ਕਰੋ ਹੁਣ, ਆਪਾਂ ਹੋਰ ਬੇਇੱਜ਼ਤੀ ਨਹੀਂ ਕਰਾਉਣੀ ਇਹਦੇ ਕੋਲ, ਠੀਕ ਹੈ ਨਾ?
ਪਰ ਰਾਜ ਕਦੋਂ ਤੱਕ, ਕਦੋਂ ਤੱਕ ਬੇਇੱਜ਼ਤੀ ਕਰਾਈਏ? ਇਹਨੇ ਸੁਧਰਨਾ ਖਰੇ ਕਦੋਂ? ਇਹਨੇ ਸੁਧਰਨਾ ਨਹੀਂ ਉਹ ਸਾਰੀ ਉਮਰ। ਮੈਂ ਇਹਦੀਆਂ ਗੱਲਾਂ ਦਾ ਜਵਾਬ ਨਹੀਂ ਦੇ ਸਕਦੀ, ਦੇ ਸਕਨੀ ਹਾਂ ਮੈਂ, ਪਰ ਚੁੱਪ ਰਹਿਨੀ, ਕੀ ਕਵਾਂ? ਆਦਮੀ ਮੇਰਾ ਸਿਰ ਤੇ ਨਹੀਂ ਹੈਗਾ। ਮੇਰੇ ਪਿਓ ਨੇ ਕਿਹਾ, ਮੇਰੀ ਮਾਂ ਤਾਂ ਮਗਰ ਹੀ ਨਹੀਂ ਸੀ, ਤੇ ਪਿਓ ਮੇਰੇ ਨੇ ਕਿਹਾ ਸੀ ਤੇਰੀ ਮਾਂ ਗਈ ਉਹ, ਪਰ ਮਾਂ ਕਹਦੀ ਇਹ ਤਾਂ ਚੰਗੀ ਸੱਸ ਵੀ ਨਹੀਂ ਬਣ ਸਕੀ, ਮਾਂ ਬਣਨਾ ਤੇ ਬੜੀ ਦੂਰ ਦੀ ਗੱਲ ਹੈ। ਜਿਹੜੀ ਭੈਣ ਆਪਣੀ ਧੀ ਦਾ ਘਰ ਨਹੀਂ ਵਸਾ ਸਕੀ, ਉਹਨੇ ਸਾਡਾ ਕਿੱਥੋਂ ਵਸਣ ਦੇਣਾ? ਸਾਡੇ ਘਰ ਕਲੇਸ਼ ਹੀ ਪਾਏ। ਹਰ ਵੇਲੇ ਕਹਿੰਦੀ ਰਹਿੰਦੀ ਹੈ, ਮੈਂ ਬੈਠੀ ਆ, ਮੈਂ ਪੰਜ ਸੌ ਸਾਲ ਜੀਣਾ ਨਹੀਂ, ਇਹਨੇ ਸਲੇਟੀਆਂ ਖਾ ਕੇ ਜੀਣਾ, ਬੱਚਿਆਂ ਨੂੰ ਚੋਰੀ ਦੀ ਆਦਤਾਂ ਪਾ ਕੇ ਜੀਣਾ। ਇਹ ਕਿਹੋ ਜਿਹੀਆਂ ਗੱਲਾਂ ਕਰਦੀ, ਮੇਰੀ ਸੁਣੋ, ਮੇਰੀ ਸੁਣੋ, ਹਰ ਵੇਲੇ ਇਹਨੂੰ ਹੀ ਸੁਣੀ ਜਾਈਏ। ਇਹ ਤਾਂ ਸਾਡੀ ਸਿਆਣਪ ਵੀ ਅਸੀਂ ਇਕੱਠੀਆਂ ਰਹਿਣ ਡਈਆਂ, ਨਹੀਂ ਤੇ ਇਹਨੇ ਤਾਂ ਕਈ ਕੁਛ ਕਰ ਦੇਣਾ ਸੀ ਘਰ ਦਾ ਹਾਲ।
ਇਹ ਸਾਡੇ ਕਰਕੇ ਹੀ ਘਰ ਬਚਿਆ ਆ। ਆ ਨਹੀਂ ਇਹਦੇ ਚਾਰ ਹਿੱਸੇ ਹੋ ਜਾਣੇ ਸੀ। ਮਾਤਾ ਚਾਹੁੰਦੀ ਨਾ, ਇਹਨੇ ਕਦੇ ਦੇ ਚਾਰ ਹਿੱਸੇ ਕਰ ਦੇਣੇ, ਚਾਰ।
ਉਹ ਕਿਵੇਂ ਚਾਰ ਕਿਵੇਂ?
ਅਸੀਂ ਤਿੰਨ ਜਣੀਆਂ, ਚੌਥੀ ਇਹਦੀ ਕੁੜੀ।
ਬਸ
ਹਿੱਸੇ ਹੋ ਗਏ, ਵੰਡੋ ਵੰਡੇ ਹੋ ਗਏ। ਤੂੰ ਉਧਰ ਮੂੰਹ ਬਣਾ ਕੇ ਬਹਿ ਜਾਣਾ, ਮੈਂ ਉਧਰ ਮੂੰਹ ਬਣਾ ਕੇ ਬਹਿ ਜਾਣਾ, ਉਹਨੇ ਉਧਰ ਮੂੰਹ ਬਣਾ ਕੇ ਬਹਿ ਜਾਣਾ। ਇਹ ਤੇ ਅਸੀਂ ਚੰਗੀਆਂ ਤਿੰਨੇ ਹੀ, ਛੋਟੀ ਵੀ ਚੰਗੀ, ਤੂੰ ਵੀ ਚੰਗੀ, ਮੈਂ ਵੀ ਚੰਗੀ, ਤੇ ਅਸੀਂ ਰਲ ਕੇ ਟਾਈਮ ਕੱਢ ਲਿਆ।
ਨਾ,
ਇਹ ਤੇ ਚਾਹੁੰਦੀ ਹੈ ਰਾਤੋਂ ਦਿਨ ਨਾ ਚੜੇ, ਤੇ ਇਹਨਾਂ ਨੂੰ ਤਾਂ ਮੈਂ ਤਿੰਨਾਂ ਤਿੰਨਾਂ ਕਰ ਦੇਵਾਂ, ਵੱਖਰਿਆਂ ਵੱਖਰਿਆਂ ਕਰ ਦੇਵਾਂ।
ਇਹੀ ਚਾਹੁੰਦੀ ਹੈ ਇਹੀ ਚਾਹੁੰਦੀ ਹੈ। ਵੱਧ ਘੱਟ ਹਰ ਇੱਕ ਨੂੰ ਬੋਲੀ ਜਾਂਦੀ, ਸਮਝਦਾਰੀ ਹੈਗੀ ਹੋਣੀ ਇਹਦੇ 'ਚ ਜਰਾ ਜਿੰਨੀ।
ਜੇ ਚੰਗੀ ਹੁੰਦੀ ਆਪਣੀ ਧੀ ਨੂੰ ਘਰ ਨਾ ਵਸਣ ਦਿੰਦੀ? ਉਹਨੂੰ ਤਾਂ ਵਸਣ ਹੀ ਨਹੀਂ ਦਿੱਤਾ ਇਹਨੇ। ਉਹ ਆ ਜਾ, ਸਿਰ ਪੀੜ ਹੋ ਗਈ ਤਾਂ ਵੀ ਆ ਜਾ, ਜੋ ਹੋਏਗਾ ਤਾਂ ਵੀ ਆ ਜਾ। ਤੂੰ ਉਹਨੂੰ ਆਪ ਹੀ ਭਲੀਏ ਲੋਕੇ ਤੈਨੂੰ ਵਿਆਹਤਾ ਵਾ, ਆਪਦੇ ਘਰ ਰਹੋ, ਆਪਣਾ ਟਾਈਮ ਕੱਢ ਜਿਸ ਤਰ੍ਹਾਂ ਤੇਰੇ ਕੋਲ ਨਿਕਲਦਾ। ਇੱਥੇ ਹੱਸਦੀ ਆ, ਹੱਸਦੀ ਇੱਥੋਂ ਜਾ, ਲੜਾਈ ਕਰਕੇ ਨਹੀਂ ਆਉਣੀ। ਇਹਨੂੰ ਸਮਝ ਹੀ ਨਹੀਂ ਹੈਗੀ ਤੇ ਇਹ ਤਾਂ ਉਹਨੂੰ ਵੀ ਪੁੱਠੇ ਰਸਤੇ ਪਾਤਾ ਉਹਨੇ।
ਦਾਈ ਤੂੰ ਬਿਲਕੁਲ ਠੀਕ ਹੈ। ਨਹੀਂ, ਇਹ ਚੱਜ ਦੀ ਹੁੰਦੀ, ਆਪਣੀ ਧੀ ਨੂੰ ਟਿਕਣ ਦਿੰਦੀ ਆਪਣੇ ਘਰ। ਇਹ ਤੇ ਪੁੱਠੀਆਂ ਮੱਤਾਂ ਹਰ ਵੇਲੇ ਦਿੰਦੀ ਰਹੀ, ਨਹੀਂ ਆ ਜਾ ਆ ਜਾ, ਹਰ ਵੇਲੇ ਇਹੀ ਕਰਦੇ ਰਹਿਣਾ। ਅੱਗੋਂ ਦੇਖ, ਉਹ ਕਿੱਡੀ ਇਹਦੀ ਜੁਰਤ ਸੀ ਕੁੜੀ ਦੀ, ਆਪਣੇ ਆਦਮੀ ਨੂੰ ਕੁੱਟ ਕੇ ਆ ਜਾਂਦੀ ਸੀ, ਕਦੀ ਲੱਤਾਂ ਮਾਰ ਕੇ ਆਏ ਨੇ। ਨਨਾ ਹਾਂ, ਨਨਾਣ ਨੂੰ ਕੁੱਟ ਸੁੱਟਿਆ।
ਤਾਈਓ ਤਾਂ ਵਸ ਨਾ, ਤਾਈਓ ਤਾਂ ਵਸੀ ਨਹੀਂ।
ਤੇ ਹੋਰ ਕੀ। ਤੇ ਉੱਤੋਂ ਉਹੋ ਜਿਹੇ ਭਰਾ, ਨਹੀਂ ਅਸੀਂ ਬੈਠੇ ਆ ਨਾ, ਤੂੰ ਆ ਜਾ, ਕਿਸੇ ਗੱਲ ਦੀ ਫਿਕਰ ਨਹੀਂ, ਲੈ ਲਓ ਸਾਰੀ ਉਮਰ ਬਿਠਾ ਲਿਆ ਆਪਣੇ ਸਿਰ ਦੇ ਉੱਤੇ।
ਸਮਝਾਇਆ ਕਿਸੇ ਨੇ ਵੀ ਨਹੀਂ, ਬੇਅਕਲਾਂ ਹੀ ਦਿੱਤੀਆਂ, ਅਕਲ ਕਿਸੇ ਨੇ ਵੀ ਨਾ ਦਿੱਤੀ ਵੀ ਕਿਸੇ ਦੀ ਅਕਲ ਨਾਲ ਧੀ ਵਸ ਜੂ।
ਕਿਸੇ ਨੇ ਵੀ ਨਹੀਂ।
ਉਹਨਾਂ ਉਜਾੜਨ ਦੀ ਕੀਤੀ।
ਤੇ ਹੋਰ ਕੀ। ਤੇ ਹੁਣ ਦੇਖੋ ਨਾ, ਉਮਰ ਤੇ ਦਿਨੋਂ ਦਿਨ ਵਧੀ ਜਾਣੀ, ਤੇ ਫੇਰ ਇੱਕ ਸਾਡੇ ਲੋਕਾਂ ਦੇ ਸਿਰ ਤੇ ਨਾ ਵਿਚਾਰੀ ਆਪਣਾ ਟਾਈਮ ਪਾਸ ਕਰਦੀ ਪਈ ਹੈ।
ਹੁਣ ਉਹਨੇ ਇੱਥੇ ਹੀ ਰਹਿਣਾ, ਹੋਰ ਕਿੱਥੇ ਜਾਣਾ?
ਉਹ ਉਹੀ ਗੱਲ ਆ, ਨਾ ਕੋਈ ਬੰਨਾ ਹੀ ਬੰਦਾ, ਨਾ ਕੋਈ ਬੱਚਾ ਉਹਦਾ ਵਿਚਾਰੀ ਦਾ।
ਪੇਕਿਆਂ 'ਚ ਰਹਿਣਾ ਤੇ ਚੌਥਾ ਹਿੱਸਾ ਉਹਦਾ ਬਣਨਾ ਹੀ ਬਣਨਾ।
ਦੇਖੋ, ਇਹਨੂੰ ਟਿਕਣ ਦਿੰਦੀ ਤੇ ਆਪਣੇ ਉਹੀ ਉਹਦੇ ਬੱਚੇ ਵੀ ਅੱਜ ਕਿੱਡੇ ਕਿੱਡੇ ਹੋਣੇ ਸੀ ਜੇ ਉੱਥੇ ਰਹਿੰਦੀ ਤੇ।
ਅਕਲ ਨਹੀਂ ਨਾ ਦਿੱਤੀ,
ਹਾਂ, ਇਹ ਬਹੁਤ ਗਲਤ ਜਨਾਨੀ ਹੈ। ਮੈਂ ਕਹਿੰਦੀ ਹਾਂ, ਇਹਨੂੰ ਅਜੇ ਵੀ ਨਹੀਂ ਅਕਲ ਆਈ। ਉਹ ਅਜੇ ਕਿਹੜੀ ਆਈ? ਤੂੰ ਵੀ ਬੁੱਢੀ ਹੋ ਗਈ, ਅਸੀਂ ਵੀ ਬੁੱਢੀਆਂ ਹੋ ਗਈਆਂ, ਤਦ ਵੀ ਨਹੀਂ ਇਹਨੂੰ ਅਕਲ ਆਈ।
ਇਹਨੂੰ ਨਹੀਂ ਆਉਣੀ।
ਭੂਆ, ਬਾਹਰ ਤੇ ਠੰਡ ਹੀ ਬੜੀ ਆ।
ਮੈਨੂੰ ਆਪ ਬੜੀ ਠੰਡ ਲੱਗਦੀ ਪਈ ਹੈ, ਮੈਂ ਕਹਿੰਦੀ ਅੰਗੀਠੀ ਲਾ ਲਈਏ।
ਅੰਗੀਠੀ ਥੋੜੀ ਲਾਈਦੀ ਆ।
ਹਾਂ।
ਅੱਜ ਕੱਲ੍ਹ ਆਉਂਦੇ ਤੇ ਆ।
ਕੀ?
ਹੀਟਰ, ਰੂਮ ਹੀਟਰ ਆਉਂਦੇ ਆ, ਉਹ ਲਾ ਕੇ ਬੰਦਾ ਸੋ ਜੇ ਰਮਾਨ ਨਾਲ।
ਨਾ ਨਾ, ਉਹ ਨਹੀਂ ਲਾਣੇ, ਜੇ ਕਰੰਟ ਪੈ ਗਿਆ ਤਾਂ ਫੇਰ ਉੱਤੋਂ ਬਿੱਲ ਕਿੰਨਾ ਆ ਜਾਣਾ। ਅੰਗੀਠੀ ਲਾਉਂਦੇ ਹਾਂ। ਤੂੰ ਇਉਂ ਕਰ, ਬਾਜ਼ਾਰ ਜਾ, ਨਾਮੇ ਕੋਲੋਂ ਨਾ ਲੱਕੜਾਂ ਲੈ ਕੇ ਆ, ਮੈਂ ਲੱਕੜਾਂ ਬਾਲਦੀ ਹਾਂ, ਅਸੀਂ ਦੋਨੇ ਭੂਆ ਭਤੀਜੇ ਬਹਿ ਕੇ ਨਾ ਅੱਗ ਸੇਕਾਂਗੇ।
ਉਹ ਭੂਆ, ਹੁਣ ਨਹੀਂ ਮਿਲਦੀਆਂ ਲੱਕੜਾਂ ਇੱਥੋਂ।
ਚੱਲ ਸਾਰੀਆਂ ਗੱਲਾਂ ਛੱਡ ਤੂੰ ਲੱਕੜਾਂ ਦੀਆਂ, ਮੇਰੇ ਸਿਰ 'ਚ ਨਾ ਖਾਰਿਸ਼ ਬੜੀ ਹੋਣ ਡਈ ਓ। ਜਾ ਮੈਨੂੰ ਉੱਥੋਂ ਨਾ ਨਿੰਮ ਲਿਆ ਦੇ ਜਾ ਕੇ।
ਉਹ ਲੈ ਭੂਆ, ਹੁਣ ਨਿੰਮ ਕਿੱਥੋਂ ਮਿਲਣੀ ਆ? ਮੈਂ ਇੱਦਾਂ ਕਰਦਾ ਵਾਂ, ਅੱਜ ਕੱਲ੍ਹ ਨਾ ਨਿੰਮ ਨਾਲ ਬਣੇ ਹੋਏ ਸ਼ੈਂਪੂ ਆਏ ਆ, ਮੈਂ ਉਹ ਲੈ ਕੇ ਦਿੰਦਾ ਵਾਂ।
ਨਾ ਨਾ, ਮੈਂ ਨਹੀਂ ਸ਼ੈਂਪੂ ਲਾਉਣਾ, ਮੇਰੇ ਹਜੇ ਵਾਲ ਸਾਰੇ ਕਾਲੇ ਹੈਗੇ, ਉਹਦੇ ਨਾਲ ਚਿੱਟੇ ਹੋ ਜਾਂਦੇ। ਕਹਿੰਦੇ ਸ਼ੈਂਪੂ ਵੰਨ ਸਵੰਨੇ ਲਾਓ, ਮੈਂ ਨਹੀਂ ਲਾਉਂਦੇ, ਤੇਰੀ ਮਾਂ ਹੀ ਲਾਵੇ। ਵੇ ਮੇਰੇ ਵਾਲ ਸੋਹਣੇ ਆ ਨਾ? ਹੈਂ।
ਹਾਂ, ਚੱਲ ਭੂਆ, ਫਿਰ ਜੇ ਸ਼ੈਂਪੂ ਨਹੀਂ ਨਾ ਲਾਉਣਾ, ਫਿਰ ਨਾ ਇੱਕ ਨਿੰਮ ਨਾਲ ਬਣਿਆ ਹੋਇਆ ਨਾ ਤੇਲ ਆਉਂਦਾ ਵਾ ਸਿਰ 'ਚ ਲਾਉਣ ਨੂੰ, ਉਹ ਲਿਆ ਦਿੰਦਾ ਮੈਂ।
ਨਾ ਨਾ ਨਾ, ਮੈਂ ਨਾ ਤੇਲ ਲਾਣਾ ਈ, ਨਾ ਮੈਂ ਲਾਣਾ ਈ ਸ਼ੈਂਪੂ। ਮੈਨੂੰ ਨਿੰਮ ਲਿਆ ਦੇ ਅਤੇ ਕਪੂਰ ਲਿਆ ਦੇ। ਮੇਰੀ ਜਿਹੜੀ ਦਾਦੀ ਸੀ ਨਾ, ਜਦੋਂ ਮੈਂ ਛੋਟੀ ਹੁੰਦੀ ਸੀ ਨਾ, ਮੇਰੇ ਸਿਰ 'ਚ ਜੂਆਂ ਪੈ ਜਾਂਦੀਆਂ ਸੀ ਨਾ, ਉਹ ਨਿੰਮ ਦਾ ਨਾ ਚੰਗੀ ਤਰ੍ਹਾਂ ਪੀਸ ਕੇ ਨਾ ਤੇਲ 'ਚ ਸਾੜ ਲੈਂਦੀ ਸੀ ਸਰ੍ਹੋਂ ਦੇ, ਉਹਨੇ ਐ ਤੇਲ ਬਣਾ ਵਿੱਚ ਕਪੂਰ ਪਾ ਦੇਣਾ ਤੇ ਬੜਾ ਸੋਹਣਾ ਮੇਰਾ ਨਾਲੇ ਸਿਰ ਝੱਸਣਾ ਤੇ ਮੇਰੀਆਂ ਸਾਰੀਆਂ ਜੂਆਂ ਮਰ ਜਾਂਦੀਆਂ ਸੀ। ਨਾਲੇ ਨਿੰਮ ਪਤਾ ਕਿੱਡੀ ਚੰਗੀ ਹੁੰਦੀ ਹੈ। ਤੂੰ ਮੈਨੂੰ ਨਿੰਮ ਲਿਆ ਕੇ ਦੇ, ਨਾਲੇ ਤੈਨੂੰ ਲੱਭ ਜਾਣੀ ਹੈ ਕਿਤੋਂ ਨਾ ਕਿਤੋਂ ਨਾ ਲੱਭ ਲੈ ਮੇਰਾ ਪੁੱਤ, ਤੂੰ ਮੇਰਾ ਸਿਆਣਾ ਪੁੱਤ ਨਹੀਂ ਹੈਗਾ? ਵੇਖ ਲੈ ਮੇਰਾ ਪੁੱਤ ਲਿਆ ਦੇ, ਤੈਨੂੰ ਮੈਂ ਪੈਸੇ ਦੇਵਾਂਗੀ ਖਰਚਣ ਵਾਸਤੇ।
ਲੈ ਭੂਆ, ਫਿਰ ਨਾ ਇਦਾਂ ਕਰਦਾ ਵਾਂ, ਮੈਂ ਦੇਖ ਦਿੰਦਾ ਵਾਂ ਕਿਤੇ ਫਿਰ ਜੂਆਂ ਤੇ ਨਹੀਂ ਪੈ ਗਈਆਂ।
ਮੈਂ ਤੈਨੂੰ ਕੰਨੀ ਤੇ ਪਈਆਂ, ਵੇਖ ਵੇਖ ਵੇਖ, ਜੂਆਂ ਹੀ ਆ, ਇਹ ਦੇਖ ਦੇਖ ਦੇਖ।
ਉਹ ਨਹੀਂ ਭੂਆ, ਕੋਈ ਜੂੰ ਨਹੀਂ ਗੀ।
ਹਾਂ,
ਦੱਸਾਂ ਕੀ ਆ, ਤੇਲ ਨਹੀਂ ਨਾ ਲੱਗਾ ਸਿਰ 'ਚ, ਉਹਦੇ ਕਰਕੇ ਇਦਾਂ ਹੁੰਦਾ ਵਾ।
ਉਹ ਤੈਨੂੰ ਪਤਾ ਜਾਂ ਮੈਨੂੰ ਪਤਾ ਵਾ? ਤੂੰ ਬੋਲੀ ਜਾਂਦਾ ਬੋਲੀ ਜਾਂਦਾ ਪਿਆ। ਤੂੰ ਮੇਰਾ ਲਾਡਲਾ ਭਤੀਜਾ ਨਹੀਂ ਹੈਗਾ ਮੇਰਾ? ਸਭ ਤੋਂ ਜ਼ਿਆਦਾ ਮੈਂ ਤੈਨੂੰ ਪਿਆਰ ਕਰਦੀ। ਅੱਗੇ ਮੈਨੂੰ ਸਾਰੇ ਕਹਿੰਦੇ ਤੂੰ ਸਾਹਿਲ ਨੂੰ ਪਿਆਰ ਕਰਦੀ, ਸਾਹਿਲ ਨੂੰ ਪਿਆਰ ਕਰਦੀ ਆ। ਤੂੰ ਮੇਰਾ ਲਾਡਲਾ ਭਤੀਜਾ ਜੋ, ਤੂੰ ਜੋ ਮੰਗੇਗਾ ਨਾ ਤੈਨੂੰ ਮੈਂ ਸੌ ਦੇਵਾਂ ਕਰਾਂਗੀ। ਨਾਲੇ ਮੇਰੇ ਕੋਲ ਬੜਾ ਕੁਛ ਹੈਗਾ ਵਾ, ਸਭ ਕੁਛ ਮੈਂ ਤੈਨੂੰ ਹੀ ਦੇਣਾ ਵਾ। ਆਹ ਤੇ
ਲੈ ਭੂਆ, ਇਦਾਂ ਥੋੜ੍ਹੀ ਆ ਕਿ ਤੂੰ ਮੈਨੂੰ ਕੋਈ ਚੀਜ਼ ਦੇਂਗੀ ਤੇ ਮੈਂ ਫੇਰ ਹੀ ਤੈਨੂੰ ਕੁਛ ਲੈ ਕੇ ਦਊਂਗਾ। ਚੱਲ ਮੈਨੂੰ ਇਹ ਦੱਸ, ਹੁਣ ਤੈਨੂੰ ਪਤਾ ਇੱਥੇ ਤੇ ਸ਼ਹਿਰ ਵਸ ਗਿਆ ਵਾ, ਇੱਥੇ ਲਾਗੇ ਛਾਗੇ ਤੇ ਕਿਤੇ ਨਿੰਮ ਮਿਲਣੀ ਨਹੀਂ ਆ, ਤੇ ਜੇ ਮੈਂ ਨਿੰਮ ਲਿਆਵਾਂ ਵੀ ਤਾਂ ਕਿੱਥੋਂ ਲਿਆਵਾਂ? ਨਿੰਮ ਤੇ ਮੁਸ਼ਕਲ ਹੀ ਆ। ਕੋਈ ਹੋਰ ਕੰਮ ਆ ਨਾ, ਉਹ ਮੈਂ ਕਰ ਦਿੰਦਾ। ਹਾਂ, ਕਪੂਰ ਮੈਂ ਲੈ ਆਊਂਗਾ, ਉਹ ਆ ਲਾਗੋਂ ਮਿਲ ਜਾਣਾ ਆਪਣੇ।
ਜਾ ਵੇ, ਤੂੰ ਵੀ ਸ਼ੁਦਾਈ ਹੈਗਾ। ਮੈਂ ਦੱਸਾਂ ਤੈਨੂੰ ਇਹ ਨਿੰਮ ਕਿੱਥੋਂ ਮਿਲਣੀ ਓ? ਮੇਰੇ ਸਹੁਰਿਓਂ। ਐਡੀ ਵੱਡੀ ਹਵੇਲੀ ਹੈਗੀ ਉਹ, ਹਵੇਲੀ ਦੇ ਵਿੱਚ ਕਿੱਡਾ ਵੱਡਾ ਦਰਖਤ ਲੱਗਾ ਏ। ਜਾ ਮੇਰਾ ਪੁੱਤ ਲੈ ਆ।
ਝਾਈ ਜੀ, ਝਾਈ ਜੀ, ਝਾਈ ਜੀ, ਝਾਈ ਜੀ,
ਕੀ ਗੱਲ ਹੈ?
ਮੈਨੂੰ ਪੈਸੇ ਦੇ ਦਿਓ।
ਪੈਸੇ ਦੇ ਦਿਓ? ਕਾਹਦੇ ਲਈ ਪੈਸੇ?
ਸਕੂਲ 'ਚ ਮੇਰੇ ਫਰੈਂਡ ਸਾਰੇ ਦਾਦੀਆਂ ਕੋਲ ਪੈਸੇ ਲੈ ਕੇ ਆਉਂਦੇ ਆ, ਤੁਸੀਂ ਵੀ ਦੇ ਦਿਓ।
ਮੇਰੇ ਕੋਲ ਨਹੀਂ ਹੈਗਾ ਕੋਈ ਵੀ ਪੈਸਾ ਪੂਸਾ ਹੈਗਾ, ਆਪਣੀ ਮਾਂ ਕੋਲ ਲੈ। ਤੇਰੀ ਮਾਂ ਕੋਲ ਆਪਣੇ ਪਿਓ ਨੂੰ ਪਤਾ ਕਿੰਨਾ ਠੱਗਦੀ ਹੈ, ਇੰਨੇ ਪੈਸੇ ਉਹਦੇ ਕੋਲ ਹੁੰਦੇ ਨੇ, ਤੇ ਮਾਂ ਕੋਲ ਲਿਆ ਕਰ, ਮੇਰੇ ਨਾ ਸਿਰ ਖਾਇਆ ਕਰ। ਮੈਂ ਦੱਸਾਂ, ਆਹ ਕੀ ਕੰਨਾਂ 'ਚ ਲਾਇਆ ਏ ਟੂਟੀਆਂ ਜੀਆਂ?
ਝਾਈ ਜੀ, ਆਹ ਹੈੱਡਫੋਨ ਆ, ਇਹਨਾਂ ਕੰਨ ਨਿੱਘੇ ਹੁੰਦੇ ਆ।
ਅੱਛਾ, ਵਾਹ ਨੀ ਤੇਰੇ ਨਿੱਘੇ ਹੁੰਦੇ ਨੇ, ਇਹਦੇ ਵਿੱਚ ਕਿਹੜਾ ਨਿੱਘ ਵੜਿਆ ਆ ਜਿਹੜਾ ਨਿੱਘੇ ਹੋ ਜਾਂਦੇ ਨੇ?
ਉਹ ਝਾਈ ਜੀ, ਆ ਨਿਊ ਸਟਾਈਲ ਦੇ ਹੈਗੇ, ਤੁਹਾਨੂੰ ਨਹੀਂ ਪਤਾ।
ਨਿਊ ਸਟਾਈਲ ਦੇ ਹੈਗੇ ਨੇ। ਚੱਲ ਜਾ ਨੀ ਜਾ, ਮੇਰਾ ਸਿਰ ਨਾ ਖਾ ਜਾ ਕੇ। ਆ ਗਈ ਮੇਰਾ ਸਿਰ ਖਾਣ ਵਾਸਤੇ, ਨਵੇਂ ਸਟਾਈਲ ਦੇ ਹੈਗੇ ਨੇ। ਹੈਂ, ਮੈਨੂੰ ਨਵਾਂ ਸਟਾਈਲ ਵਿਖਾਉਣ ਵਾਸਤੇ ਆਈ ਹੈ। ਹੈਂ ਦੱਸ, ਆਹ ਤੇ ਮੈਨੂੰ ਨਹੀਂ ਕੋਈ ਖੇਖਣ ਲੇਖਣ ਜੇ ਆਉਂਦੇ, ਜਿਸ ਤਰ੍ਹਾਂ ਇਹ ਇਹ ਕਰ ਕਰ ਕਰਦੀ ਪਈ ਵੀ ਇਹ ਕਿਸ ਤਰ੍ਹਾਂ ਖੇਖਣ ਜਾਈ। ਆਹੋ, ਨਾਲੇ ਮੈਨੂੰ ਕਹਿੰਦੀ ਹੈ, ਪੈਸੇ ਦਿਓ। ਦੱਸ ਕਿ ਮੇਰੇ ਕੋਲ ਕਿੱਥੋਂ ਆ ਗਏ ਪੈਸੇ? ਹੈਂ, ਮੈਂ ਕੋਈ ਕਮਾਈਆਂ ਕਰਦੀ ਹਾਂ? ਹੈਂ, ਜਿਹੜੀ ਕਮਾਈਆਂ ਕਰਦੀਆਂ ਨੇ ਉਹਨਾਂ ਕੋਲ ਜਾ ਕੇ ਤੇ ਲੈ, ਮੇਰਾ ਆ ਜਾਂਦੀ ਸਿਰ ਖਾਣ ਵਾਸਤੇ। ਜਾ ਭੱਜ ਇੱਥੋਂ।
ਨੂਰ, ਕੀ ਕਿੰਨੇ ਮਾਰਿਆ?
ਤਾਈ ਤਾਈ ਜੀ ਨੇ ਧੱਕਾ ਮਾਰਿਆ।
ਝਾਈ ਜੀ ਨੇ ਧੱਕਾ ਮਾਰਿਆ? ਕੀ ਹੋਇਆ ਸੀ?
ਮੈਂ ਉਹਨਾਂ ਕੋਲ ਪੈਸੇ ਮੰਗੇ ਸੀ, ਉਹ ਕਹਿੰਦੇ ਮੇਰੇ ਕੋਲ ਨਹੀਂ ਹੈਗੇ।
ਪੈਸੇ ਮੰਗੇ ਸੀ ਤੇ ਇਹਦੇ ਵਿੱਚ ਧੱਕਾ ਮਾਰਨ ਵਾਲੀ ਕਿਹੜੀ ਗੱਲ ਹੋ ਗਈ?
ਨਾਲ ਮੈਨੂੰ ਕਿਹਾ ਹੈੱਡਫੋਨ ਲਾ ਕੀ ਪਾਇਆ ਵਾ।
ਇਹ ਤਾਂ ਪੁੱਤਰ ਕੰਨ ਢੱਕਣ ਵਾਸਤੇ ਆ, ਅੱਜ ਕੋਈ ਮਾੜੀ ਚੀਜ਼ ਥੋੜੀ ਆ। ਝਾਈ ਜੀ ਵੀ ਨਾ। ਚੱਲ ਇੱਧਰ ਆ ਜਰਾ, ਇੱਧਰ ਆ। ਮੰਮੀ ਨਾ ਤੁਸੀਂ ਇੱਥੇ ਆਰਾਮ ਨਾਲ ਬੈਠੇ ਹੋ, ਤੁਹਾਨੂੰ ਕੁਛ ਨਹੀਂ ਪਤਾ ਲੱਗਦਾ ਘਰ 'ਚ ਹੁੰਦਾ ਕੀ ਪਿਆ ਵੈ।
ਹਾਂ। ਨਾ ਹੋਇਆ ਕੀ, ਦੱਸ ਤੇ ਸਹੀ ਤੂੰ।
ਆਹ ਵੇਖੋ ਕੁੜੀ ਦਾ ਹਾਲ।
ਕੀ ਹੋਇਆ ਪੁੱਤ ਤੈਨੂੰ?
ਤਾਈ ਜੀ ਨੇ ਧੱਕਾ ਮਾਰਿਆ।
ਝਾਈ ਨੇ ਉਹਦੀ ਉਹਨੂੰ ਕਿੱਥੋਂ ਆਦਤ ਪੈ ਗਈ ਧੱਕੇ ਮਾਰਨ ਦੀ?
ਤੇ ਹੋਰ ਕੀ ਆ, ਆਦਤ ਨਹੀਂ, ਆਦਤ ਪਹਿਲਾਂ ਹੀ ਸੀ। ਜਦੋਂ ਦੀ ਮੇਰੀ ਕੁੜੀ ਹੋਈ ਹੈ ਨਾ, ਚੰਗੀ ਤੇ ਉਹਨਾਂ ਨੂੰ ਕਦੀ ਲੱਗੀ ਨਹੀਂ। ਐਡਾ ਤੇ ਉਹਨਾਂ ਦਾ ਬੂਥਾ ਫੁੱਲ ਗਿਆ ਸੀ ਕਿ ਕੁੜੀ ਹੋ ਗਈ ਹੈ। ਤੇ ਉਹ ਕੁੜੀ ਸਾਡੀ ਨਾ ਮੁੰਡਿਆਂ ਤੋਂ ਵੱਧ ਕੇ ਹੈ, ਵੇਖਿਓ ਇਹਨੇ ਹੀ ਕੰਮ ਆਣਾ। ਇਹ ਵਿਚਾਰੀ ਗਈ ਹੈ ਕਿ ਚਾਅ ਚਾਅ ਨਾਲ, ਝਾਈ ਜੀ ਮੇਰੇ ਸਾਰੇ ਬੱਚੇ ਦਾਦੀ ਕੋ ਪੈਸੇ ਲੈਂਦੇ ਆ, ਮੈਨੂੰ ਥੋੜੇ ਜਿਹੇ ਪੈਸੇ ਦੇ ਦਿਓ। ਤੇ ਝਾਈ ਨੇ ਫੜ ਕੇ ਧੱਕਾ ਮਾਰਿਆ ਕੁੜੀ ਨੂੰ, ਤੇ ਨਾਲੇ ਆਹ ਕੀ ਪਾਇਆ ਕੰਨਾਂ 'ਚ? ਨਾ ਇਹ ਕੰਨਾਂ 'ਚ ਮਾੜੀ ਚੀਜ਼ ਪਾਈ ਆ, ਬੱਚੇ ਨੂੰ ਠੰਡ ਲੱਗਦੀ ਆ, ਉਹ ਤੋਂ ਬਚਾਅ ਵਾਸਤੇ ਆ। ਮੇਰੀ ਸੁਣ ਲਓ ਗੱਲ, ਅੱਜ ਤੇ ਝਾਈ ਨੇ ਮਾਰਤਾ ਜੇ ਧੱਕਾ, ਤੇ ਗਾਂਹ ਤੋਂ ਇਹ ਕੰਮ ਹੋਣ ਨਹੀਂ ਮੈਂ ਦੇਣਾ। ਤੁਹਾਡੇ ਕੋਲ ਤੇ ਅੱਜ ਤੱਕ ਕੁਛ ਬੋਲਿਆ ਨਹੀਂ ਗਿਆ, ਆਪਣੀ ਸੱਸ ਤੋਂ ਤੁਸੀਂ ਇੰਨਾ ਥਰ ਥਰ ਡਰਦੇ ਜੇ, ਚਾਹੇ ਉਹ ਗਲਤ ਹੈ ਤੇ ਗਲਤ ਹੀ ਸਹੀ।
ਨਹੀਂ ਪੁੱਤ, ਮੈਂ ਕਿਉਂ ਨਹੀਂ ਬੋਲਣਾ, ਬੋਲੂੰਗੀ। ਕਿਉਂ ਉਹਨੇ ਪੋਤਰੀ ਮੇਰੀ ਨੂੰ ਮਾਰਿਆ ਵਾ? ਕਿਉਂ ਗੱਲ, ਕਿਉਂ ਧੱਕਾ ਦਿੱਤਾ, ਮੈਂ ਪੁੱਛੂੰਗੀ ਕਿ।
ਅੱਜ ਤੱਕ ਜਿੰਨਾ ਕੁ ਤੁਸੀਂ ਬੋਲ ਚੁੱਕੇ ਤੇ ਜਿੰਨਾ ਕੁ ਪੁੱਛ ਚੁੱਕੇ।
ਬਸ ਹੁਣ ਮੈਂ ਜਾਨੀ ਆ, ਉਹਨੂੰ ਪੁੱਛਦੀ ਆ, ਤੈਨੂੰ ਗੱਲ ਕੀ ਆ, ਤੈਨੂੰ ਚਾਹੀਦਾ ਕੀ ਆ? ਪੋਤਰੀ ਮੇਰੀ ਆ, ਤੈਨੂੰ ਕਿੱਥੇ ਪੀੜ ਹੁੰਦੀ ਆ, ਕਿਉਂ ਬੋਲਦੀ ਆ ਤੂੰ?
ਮੇਰੀ ਗੱਲ ਸੁਣੋ, ਤੁਸੀਂ ਨਾ ਇੱਥੇ ਆਰਾਮ ਨਾਲ ਬਵੋ ਤੇ ਰਜਾਈ ਮੈਂ ਦੇਣੀ ਤੁਹਾਨੂੰ ਲਿਆ ਕੇ। ਅੱਜ ਨਾ ਮੈਨੂੰ ਬੋਲਣ ਦਿਓ, ਫੇਰ ਕਹਿੰਦੇ ਨੇ ਨੂੰਹਾਂ ਧੀਆਂ ਅੱਗੋਂ ਬੋਲਦੀਆਂ ਨੇ, ਇਹਨਾਂ ਨੂੰ ਜਾਂਚ ਨਹੀਂ ਹੈਗੀ, ਇਹਨਾਂ ਨੂੰ ਪੇਕਿਆਂ ਨੇ ਅਕਲ ਨਹੀਂ ਸਿਖਾਈ, ਤੇ ਮੂੰਹ ਵੀ ਤੁਸੀਂ ਆਪ ਹੀ ਖਲਾਉਂਦੇ ਜੇ।
ਤੂੰ ਨਾ ਬੋਲ, ਨਾ ਬੋਲ, ਮੈਂ ਆਪੇ ਬੋਲ ਲੈਨੀ। ਕਿਉਂ ਬੋਲਣਾ ਤੂੰ? ਮੈਨੂੰ ਬੋਲਦਾ ਹੈ ਨਾ, ਮੈਨੂੰ ਦੱਸ ਦਿੱਤਾ ਨਾ।
ਅੱਜ ਤੱਕ ਅੱਜ ਤੱਕ ਤੁਸੀਂ ਇਹ ਕੁੜੀ ਨੂੰ ਕਦੀ ਉੱਚੀ ਆਵਾਜ਼ 'ਚ ਨਹੀਂ ਬੋਲੇ, ਇਹ ਝਾਈ ਦੀ ਐਡੀ ਹਿੰਮਤ।
ਕਰ, ਚੁੱਪ ਕਰ, ਮੈਂ ਸੁਣ ਲਿਆ ਵਾ, ਮੈਂ ਪੁੱਛਦੀ ਆ ਜਾ ਕੇ।
ਉਹ ਤੁਸੀਂ ਕੁਛ ਨਹੀਂ ਪੁੱਛਣਾ ਤੇ ਨਾ ਮੈਂ ਚੁੱਪ ਕਰਨਾ। ਤੁਸੀਂ ਤਾਂ ਉਦੋਂ ਨਹੀਂ ਕੁਛ ਬੋਲੇ ਸੀ ਜਦੋਂ ਝਾਈ ਨੇ ਇਹਦੇ ਹੋਣ ਤੇ ਇੰਨੀਆਂ ਗੱਲਾਂ ਕਰ ਮਾਰੀਆਂ ਸੀ, ਲੋਕੀ ਵਧਾਈਆਂ ਲੈਣ ਆਉਂਦੇ ਸੀ, ਤੁਹਾਡੇ ਕੋਲ ਬਾਹਰ ਤੇ ਨਿਕਲਿਆ ਨਹੀਂ ਗਿਆ। ਉੱਥੇ ਜਾ ਕੇ ਨਾ, ਇੱਥੇ ਤੇ ਤੁਸੀਂ ਸ਼ੇਰ ਵਾਂਗੂ ਜਾਣਾ ਤੇ ਉੱਥੇ ਜਾ ਕੇ ਤੁਸੀਂ ਬਿੱਲੀ ਬਣ। ਝਾਈ ਜੀ, ਝਾਈ ਜੀ ਕੁਛ ਨਹੀਂ, ਮੈਂ ਤੁਹਾਨੂੰ ਵੇਖਣ ਆਈ ਸੀ। ਅੱਜ ਤੇ ਤੁਸੀਂ ਆਰਾਮ ਨਾਲ ਹੀ ਬਵੋ ਤੇ ਮੈਨੂੰ ਦਿਓ ਹੁਣ ਬੋਲਣ।
ਨਹੀਂ ਪੂਜਾ, ਮੈਂ ਬੋਲੂੰਗੀ, ਤੂੰ ਨਹੀਂ ਬੋਲਣਾ। ਤੂੰ ਮੈਨੂੰ ਬੋਲ ਲਿਆ ਨਾ, ਮੈਂ ਸੁਣ ਲਿਆ। ਮੈਂ ਉਹਨੂੰ ਪੁੱਛਦੀ ਨਾ, ਕੀ ਗੱਲ ਹੈ ਤੈਨੂੰ, ਤੂੰ ਕਿਉਂ ਇੰਨਾ ਆਕੜੀ ਰਹਿੰਦੀ ਹੈ ਇਹਦੇ ਨਾਲ?
ਮੰਮੀ, ਅੱਜ ਤੇ ਲਾਸਟ ਵਾਰਨਿੰਗ ਜੇ, ਜੇ ਅੱਗੇ ਤੋਂ ਮੇਰੀ ਕੁੜੀ ਨੂੰ ਕੁਛ ਕਿਹਾ ਨਾ ਤੇ ਮੈਂ ਬਰਦਾਸ਼ਤ ਨਹੀਂ ਜੇ ਕਰਨਾ, ਮੈਂ ਕੁੜੀ ਲੈ ਕੇ ਪੇਕੇ ਚਲ ਜਾਣਾ ਜੇ।
ਪੂਜਾ, ਤੂੰ ਬਾਰ-ਬਾਰ ਆਨੀ ਹੈ, ਮੈਂ ਪੇਕੇ ਚਲ ਜਾਣਾ, ਮੈਂ ਪੇਕੇ ਚਲ ਜਾਣਾ। ਮੇਰੇ ਚੁੱਪ ਰਹਿਣ ਦਾ ਵੀ ਪੁੱਤ ਕੋਈ ਕਾਰਨ ਹੈ। ਮੈਂ ਸੋਚਦੀ ਹਾਂ ਨਾ, ਮਾਤਾ ਮੇਰੀ ਬੇਇੱਜ਼ਤੀ ਕਰ ਲੈ ਮਗਰ ਮੇਰੀ ਨੂੰਹ ਦੀ ਨਾ ਕਰੇ। ਮੇਰੇ ਸਾਹਮਣੇ ਮੇਰੀ ਨੂੰਹ ਦੀ ਬੇਇੱਜ਼ਤੀ ਹੁੰਦੀ ਹੈ ਨਾ ਤੇ ਮੈਨੂੰ ਦੁੱਖ ਲੱਗਦਾ ਪੁੱਤ, ਤਾਂ ਮੈਂ ਚੁੱਪ ਆ।
ਤੇ ਤੁਸੀਂ ਕਿਉਂ ਚੁੱਪ ਰਹਿੰਦੇ ਜੇ? ਨਾ ਮਾਤਾ ਤੁਹਾਡੀ ਵੀ ਬੇਇੱਜ਼ਤੀ ਕਿਉਂ ਕਰੇ? ਕਿਹੜਾ ਗੁਨਾਹ ਤੁਸੀਂ ਕੀਤਾ? ਸਾਰਾ ਤੁਸੀਂ ਘਰ ਤਿੰਨਾਂ ਜਾਣੀਆਂ ਨੇ ਸਾਂਭਿਆ ਹੋਇਆ, ਸਾਰਾ ਕੰਮ ਹੁੰਦਾ, ਰੋਟੀ ਉਹਨਾਂ ਨੂੰ ਟਾਈਮ ਸਿਰ ਮਿਲਦੀ ਹੈ, ਸਭ ਕੁਝ ਹੁੰਦਾ, ਫਿਰ ਵੀ ਉਹਨਾਂ ਨੂੰ ਬੋਲਣ ਦੀ ਆਦਤ ਹੈ।
ਪੁੱਤ ਕੋਈ ਗੱਲ ਨਹੀਂ, ਬਜ਼ੁਰਗ ਹੋ ਗਏ ਨਾ ਤਾਂ ਬੋਲਦੇ ਆ, ਵੱਡੇ ਆ ਨਾਲੇ, ਇੱਕ ਅੱਧੀ ਗੱਲ ਤੇ ਸਹਿਣੀ ਪੈਂਦੀ ਸਾਨੂੰ।
ਵੱਡੇ ਹੈ ਠੀਕ ਹੈ, ਜੇ ਆਪਾਂ ਗਲਤ ਹੋਈਏ ਤੇ ਆਪਾਂ ਵੀ ਚੁੱਪ ਰਹੀਏ ਨਾ, ਤੇ ਨਜਾਇਜ਼ ਸਹਿਣਾ ਵੀ ਗਲਤ ਹੈ।
ਕੋਈ ਨਹੀਂ, ਮੈਂ ਆਪੇ ਵੇਖ ਲੂੰਗੀ, ਤੂੰ ਇੰਨੀ ਟੈਨਸ਼ਨ ਨਾ ਲਿਆ ਕਰ ਪੁੱਤ। ਪੂਜਾ ਪੁੱਤ, ਜਾ ਚਾਹ ਬਣਾ ਮੇਰੇ ਵਾਸਤੇ ਜਾ।
ਬਸ ਤੁਸੀਂ ਇੰਝ ਹੀ ਕਹਿ ਕੇ ਮੈਨੂੰ ਠੰਡਿਆ ਕਰ ਦਿਆ ਕਰੋ।
ਨੂਰ ਪੁੱਤ, ਝਾਈ ਨੂੰ ਪਤਾ ਨਹੀਂ ਲੱਗਦਾ, ਝਾਈ ਬਜ਼ੁਰਗ ਹੋ ਗਿਆ, ਮੈਂ ਤੇਰੀ ਦਾਦੀ ਹੈਗੀ ਆ ਨਾ, ਤੂੰ ਜੋ ਮੰਗਣਾ, ਜੋ ਵੀ ਮੇਰੇ ਪੁੱਤ ਨੇ ਲੈਣਾ ਮੈਨੂੰ ਦੱਸ, ਮੈਂ ਜੋ ਬੈਠੀ ਆ ਤੈਨੂੰ ਦੇਣ ਵਾਸਤੇ। ਕੀ ਲੈਣਾ ਮੇਰੇ ਪੁੱਤ ਨੇ? ਮੇਰਾ ਪੁੱਤ ਤੇ ਬੜਾ ਹੀਰਾ ਆ, ਹੀਰਾ ਹੀਰਾ, ਇੱਕ ਜੋ ਮੰਗੇਗਾ ਮੈਂ ਉਹਨੂੰ ਉਹ ਹੀ ਲੈ ਕੇ ਦੇਣਾ। ਝਾਈ ਨੂੰ ਤੂੰ ਬਿਲਕੁਲ ਕੁਛ ਨਹੀਂ ਕਹਿਣਾ ਕਦੀ ਵੀ, ਠੀਕ ਹੈ ਨਾ? ਮੇਰਾ ਪੁੱਤ, ਮੇਰੀ ਅਲਮਾਰੀ ਚੋਂ ਮੇਰਾ ਪਰਸ ਲੈ ਕੇ ਨਾ ਮੰਮਾ ਨੂੰ ਦੇ ਦੇ, ਉਹ ਚੋਂ ਪੈਸੇ ਲੈ ਲਾ ਤੇ ਜਿਹੜੀ ਚੀਜ਼ ਲੈ ਆਉਣੀ ਨਾ ਤੂੰ ਲੈ ਆ। ਚੱਲ ਭੱਜ ਜਾ ਫਟਾਫਟ ਮੇਰਾ ਪੁੱਤ।
I love you, ਦਾਦੀ।
Thank you, thank you ਪੁੱਤ। ਜਾ ਮੇਰਾ ਬੱਚਾ, ਭੱਜ ਕੇ ਜਾ। ਦੇਖ ਬੱਚਾ ਮੇਰਾ ਏਡਾ ਪਿਆਰਾ, ਪਤਾ ਨਹੀਂ ਝਾਈ ਨੂੰ ਕੀ ਹੁੰਦਾ। ਅੱਜ ਤੇ ਮੈਂ ਗੱਲ ਕਰਨੀ ਕਰਨੀ ਉਹਦੇ ਨਾਲ, ਜੇ ਤੂੰ ਹੱਥ ਵੀ ਲਾਇਆ ਨਾ ਤਾਂ ਵੇਖ ਲਈ ਜਰਾ। ਉਹ ਹੁਣੇ ਮੈਂ ਪੁੱਛਦੀ ਇਹਨੂੰ ਜਰਾ। ਝਾਈ ਇੱਥੇ ਬੈਠੀ ਐ?
ਤੇ ਹੋਰ ਕੀ ਕਰਾਂ, ਜਿੱਥੇ ਮੈਂ ਮਰਜ਼ੀ ਬਵਾਂ, ਮੇਰਾ ਘਰ ਬਾਰ ਸਭ ਕੁਝ ਮੇਰਾ ਹੈ।
ਉਹ ਗੱਲ ਠੀਕ ਐ, ਤੇ ਨੂਰ ਨੂੰ ਕਿਹੜੀ ਗੱਲੋਂ ਧੱਕਾ ਦਿੱਤਾ ਈ, ਕਿਹੜੀ ਗੱਲੋਂ ਮਾਰਿਆ ਈ ਉਹਨੂੰ?
ਨਹੀਂ, ਨੂਰ ਨਹੀਂ ਮੈਨੂੰ ਚੰਗੀ ਲੱਗਦੀ।
ਤੈਨੂੰ ਚੰਗੀ ਨਹੀਂ ਲੱਗਦੀ?
ਆਹੋ।
ਤੇ ਇਹਦਾ ਮਤਲਬ ਤੂੰ ਧੱਕਾ ਦੇਣਾ ਉਹਨੂੰ?
ਨਹੀਂ, ਮੇਰੀ ਇੱਕੋ ਹੀ ਹੈਗੀ ਪੋਤਰੀ, ਮੈਂ ਦੱਸਾਂ ਇਸ਼ਕਾ, ਹੋਰ ਮੇਰੀ ਕੋਈ ਨਹੀਂ ਹੈਗੀ। ਉਹਨੂੰ ਕਿਹਾ ਕਰ ਮੇਰੇ ਮੱਥੇ ਨਾ ਲੱਗਿਆ ਕਰੇ। ਸਿਰ ਸਿਰੇ, ਆਹੋ, ਸਿਰ ਸਿਰੇ ਮੇਰੇ ਕੋਲ ਆ ਜਾਂਦੀ ਹੈ, ਪੈਸੇ ਦਿਓ, ਇਹ ਦਿਓ।
ਅੱਛਾ,
ਮੈਂ ਦੱਸਾਂ, ਉਹਨੂੰ ਕਿਹਾ ਕਰ ਮੇ- ਮੇਰੇ ਇੱਥੇ ਨਾ ਆਇਆ ਕਰ ਮੇਰੇ ਕੋਲ।
ਤੂੰ ਚੰਗੀ ਪੜਦਾਦੀ ਐ, ਤੈਨੂੰ ਤੇ ਹੱਸ ਕੇ ਪੈਸਾ ਦੇਣਾ ਚਾਹੀਦਾ। ਇੱਕ ਦਸ ਰੁਪਈਏ ਹੀ ਦੇਣੇ, ਤੈਨੂੰ ਕਮੀ ਹੈ ਕਿਸੇ ਚੀਜ਼ ਦੀ? ਤੂੰ ਉਹਨੂੰ ਪੈਸੇ ਦੇ ਦੇ ਕੁੜੀ ਨੂੰ, ਕਿੰਨਾ ਪਿਆਰ ਕਰਦੀ ਹੈ ਤੇਰੇ ਨਾਲ। ਹੈਂ, ਤੂੰ ਟੁੱਟ ਟੁੱਟ ਉਹਨੂੰ ਪੈਣੀ ਐ, ਮੈਨੂੰ ਚੰਗੀ ਨਹੀਂ ਲੱਗਦੀ, ਮੈਨੂੰ ਚੰਗੀ ਨਹੀਂ ਲੱਗਦੀ। ਇੱਕ ਪੋਤਰੀ ਤੈਨੂੰ ਚੰਗੀ ਲੱਗਦੀ, ਦੂਜੀ ਨਹੀਂ ਚੰਗੀ ਲੱਗਦੀ?
ਨਹੀਂ, ਮੈਨੂੰ ਨਹੀਂ ਚੰਗੀ ਲੱਗਦੀ, ਜਾ ਤੂੰ ਵੀ ਜਾ ਕੇ ਤੇ ਕੰਮ ਕਰ ਜਾ ਕੇ ਫਿਰ।
ਉਹ ਉਹ ਮੇਰੀ ਪੋਤਰੀ ਮੈਨੂੰ ਚੰਗੀ ਲੱਗਦੀ ਆ, ਮਾਰਨ ਦੀ ਲੋੜ ਨਹੀਂ ਤੈਨੂੰ ਮੈਂ ਦੱਸਦਾ ਹੀ।
ਆਹੋ ਆਹੋ
ਬੈਠੀ ਰਹਿ ਜਿੱਥੇ ਬੈਠੀ ਐ।
ਆਹੋ, ਵੇਖ ਸਹੀ ਕਰਦੀ ਕੀ ਹੈ, ਦੱਸ।
ਹੈ।
ਇਹ ਵੀ ਮੇਰੇ ਨਾਲ ਲੜ- ਲੜਨ ਵਾਸਤੇ ਆ ਗਈ ਹੈ, ਹੋਰ ਇਹਨੂੰ ਕੋਈ ਕੰਮ ਹੀ ਨਹੀਂ, ਇਹਨੂੰ ਵੀ ਕੋਈ ਵੀ ਹੈਗਾ। ਕਰਦੀ ਕੀ ਹੈ, ਆ ਗਈ ਹੈ ਮੇਰੇ ਨਾਲ ਜ਼ੁਬਾਨ ਲੜਾਉਣ ਵਾਸਤੇ। ਇਹ ਤਾਂ ਸਮਝਦੀ ਹੈ ਕਿ ਤੇ ਮੈਂ ਇਹਨੂੰ ਹਲਕੇ ਚ ਲੈ ਲਾਂਗੀ ਤੇ ਚੱਲ ਇਹ ਕੁਛ ਮੰਨ ਮੁੰਨ ਜਾਵੇਗੀ, ਕੁਛ ਕਰ ਲੇਗੀ। ਹੈਂ, ਅੱਗੇ ਤੇ ਮੇਰੀ ਇੱਕ ਲੱਤ ਤੋੜੀ ਹੈ ਨਾ, ਹੁਣ ਮੇਰੀ ਜਾ ਕੇ ਨਾ ਦੂਜੀ ਲੱਤ ਤੋੜਨੀ ਆ।
ਤਾਈ ਜੀ, ਉਹ ਤੁਹਾਨੂੰ ਪਤਾ ਵਾ, ਉਹ ਮੇਰੇ ਕਮਰੇ ਦੀ ਨਾ ਅਲਮਾਰੀ ਦੀ ਚਾਬੀ ਨਹੀਂ ਲੱਭਣ ਦੀ, ਮੈਂ ਉਹਦੇ ਵਿੱਚੋਂ ਕੱਪੜੇ ਕੱਢਣੇ ਸੀ।
ਅੱਗ ਲਾ ਚਾਬੀ ਨੂੰ ਵੇ, ਤੇਰੀ ਦਾਦੀ ਨੇ ਕਦੋਂ ਮਰਨਾ ਈ?
ਕਿਉਂ, ਹੁਣ ਕੀ ਹੋ ਗਿਆ ਐਸਾ?
ਅੱਜ ਦੀ ਕਰਤੂਤ ਸੁਣ ਲੈ ਇਹਦੀ, ਮਾਸਾ ਜਿਹੀ ਨੂਰ ਹੈ, ਅੱਜ ਉਹਨੂੰ ਮਾਰਿਆ ਹੀ ਇਹਨੇ।
ਹਾਂ, ਨੂਰ ਨੂੰ ਮਾਰਿਆ?
ਹਾਂ, ਨੂੰ ਉਹਨੇ ਪੈਸੇ ਮੰਗੇ, ਦਾਦੀ ਸਾਰੇ ਬੱਚੇ ਆਪਣੀਆਂ ਦਾਦੀਆਂ ਕੋਲ ਲੈਂਦੇ, ਮੈਨੂੰ ਵੀ ਪੰਜ ਰੁਪਏ ਦੇ ਦਿਓ, ਮੈਂ ਚੀਜ਼ ਖਾਣੀ।
ਕਿਹੜੀ ਗੱਲੋਂ?
ਉਹਨੂੰ ਧੱਕੇ ਮਾਰੇ ਇਹਨੇ।
ਉਹ ਮੈਨੂੰ ਤਾਂ ਨਾ ਆਪ ਨਹੀਂ ਸਮਝ ਆਉਂਦੀ ਆ ਝਾਈ ਨੇ ਸੁਧਰਨਾ ਤੇ ਸੁਧਰਨਾ ਕਦੋਂ ਆ। ਇੱਕ ਨਿੱਕਾ ਜਿਹਾ,
ਇਹਨੇ ਨਹੀਂ ਸੁਧਰਨਾ, ਮੈਂ ਤਾਂ ਕਹਿੰਦੀ ਮਾਰੀ ਜਾਵੇ, ਸੁਧਰਨਾ ਕੀ ਇਹਨੇ, ਇਹ ਸਾਰੀ ਉਮਰ ਇਹੀ ਕੁਛ ਕਰਦੀ ਰਹੀ। ਉਹ
ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਝਾਈ ਨੇ ਇਸ ਉਮਰ ਦੇ ਵਿੱਚ ਪੈਸਾ ਲੈ ਕੇ ਕਿੱਥੇ ਜਾਣਾ ਵਾ? ਇੰਨਾ ਇਹਦੇ ਕੋਲ ਪੈਸਾ ਵਾ, ਇੱਕ ਬੱਚੀ ਨੂੰ ਦੇ ਦਿੰਦੀ ਪੰਜ ਦਸ ਰੁਪਏ, ਉਹਨੇ ਇੰਨੇ ਵਿੱਚ ਹੀ ਖੁਸ਼ ਹੋ ਜਾਣਾ ਸੀ।
ਕਹਿੰਦੀ ਮੈਨੂੰ ਚੰਗੀ ਲੱਗਦੀ, ਪਰੇ ਹਟ ਜਾ, ਜਦੋਂ ਜੰਮੀ ਉਦੋਂ ਦੀ ਨੀ ਮੈਨੂੰ ਚੰਗੀ ਲੱਗਦੀ, ਮੈਨੂੰ ਆਪਣੀ ਸ਼ਕਲ ਨਾ ਦਿਖਾਇਆ ਕਰ। ਇਹ ਬੱਚੇ ਨੂੰ ਗੱਲਾਂ ਕਰੀਦੀਆਂ ਇਸ ਤਰ੍ਹਾਂ ਦੀਆਂ?
ਤੇ ਭਾਬੀ ਨੇ ਕਿਤੇ ਆਹ ਗੱਲ ਸੁਣੀ ਤੇ ਨਹੀਂ?
ਉਹ ਸੁਣੀ ਨਹੀਂ ਉਹਨਾਂ ਨੇ, ਨੂਰ ਨੇ ਆ ਕੇ ਸਾਰਾ ਕੁਝ ਆਪਣੀ ਮਾਂ ਨੂੰ ਦੱਸ ਦਿੱਤਾ। ਕਲੇਸ਼ ਤੇ ਪੈਣਾ ਹੀ ਪੈਣਾ।
ਜੇ ਉਹ ਤੁਹਾਨੂੰ ਪਤਾ ਤੇ ਆ, ਝਾਈ ਦੇ ਮਨ ਵਿੱਚ ਸ਼ੁਰੂ ਤੋਂ ਇਹ ਸੀਗਾ ਕਿ ਮੈਨੂੰ ਮੁੰਡਾ ਚਾਹੀਦਾ, ਮੁੰਡਾ ਚਾਹੀਦਾ ਵਾ। ਆ ਜਦੋਂ ਨੂਰ ਹੋਈ ਸੀ ਨਾ, ਉਦੋਂ ਹੀ ਨਾ ਝਾਈ ਦਾ ਮੱਥਾ ਸੜ ਗਿਆ ਸੀ, ਤਾਂ ਕਰਕੇ ਨਾ ਇਹ ਵਿਤਕਰੇ ਕਰਦੀ ਆ।
ਕਿੰਨੀ ਪਿਆਰੀ ਹੈ ਤੂੰ ਦੇਖ ਸਹੀ, ਇੰਨੇ ਪਿਆਰ ਨਾਲ ਬੋਲਦੀ ਹੈ, ਸ਼ਕਲ ਸੂਰਤ ਵੀ ਮਹਾਰਾਜ ਨੇ ਇੰਨੀ ਸੋਹਣੀ ਦਿੱਤੀ ਹੈ। ਨਹੀਂ ਇਹਦੇ ਸ਼ੁਰੂ ਤੋਂ ਹੀ ਇਹਦਾ ਹਾਲ ਦੀ, ਤੇਰੇ ਤਾਏ ਕੋਲ ਮੈਨੂੰ ਇੰਨੀ ਮਾਰ ਪਵਾਉਂਦੀ ਹੁੰਦੀ ਸੀ। ਮੈਂ ਉੱਥੇ ਰੋਟੀ ਬਣਾਉਣੀ, ਉਹ 'ਚ ਨੁਕਸ ਕੱਢ ਦੇਣੇ, ਜੇ ਸਬਜ਼ੀ ਬਣਾਉਣੀ ਉਹ 'ਚ ਮਿਰਚਾਂ ਧੂੜ ਦੇਣੀਆਂ ਉੱਤੇ, ਕਹਿਣਾ ਇਹਨੇ ਇਹ ਸਬਜ਼ੀ ਬਣਾਈ ਜੇ, ਇਹ ਕੁਛ ਕਰਦੀ ਸੀ। ਇੰਨਾ ਕੁੱਟ ਫਿਰ ਦੁੱਧ ਮੈਂ ਧਰਨਾ ਹੀ, ਮੈਂ ਜਰਾ ਇੱਧਰ ਹੀ ਹੋਣਾ, ਤੈਨੂੰ ਦੁੱਧ 'ਚ ਦੋ ਗਲਾਸ ਪਾਣੀ ਪਾ ਦੇਣਾ। ਇਹ ਦੁੱਧ ਦਾ ਹਾਲ ਇਹਨੇ ਕੀ ਕਰ ਦਿੱਤਾ, ਗੱਲ ਗੱਲ ਤੇ ਮੈਨੂੰ ਗਾਲਾਂ ਪਵਾਉਣੀਆਂ ਨੇ।
ਅਸਲ ਵਿੱਚ ਨਾ ਸਾਡੇ ਘਰ ਦੇ ਵਿੱਚ ਨਾ ਕਲੇਸ਼ ਦੀ ਜੜ੍ਹ ਹੀ ਝਾਈ ਆ।
ਹੋਰ ਕੀ,
ਤੇ ਮੈਂ ਇੱਦਾਂ ਕਰਦਾ ਵਾਂ, ਮੈਂ ਜਾ ਕੇ ਝਾਈ ਨਾਲ ਗੱਲ ਕਰਦਾ ਵਾਂ ਕਿ ਚਾਹੁੰਦੀ ਕੀ ਆ ਇਹ।
ਮੈਂ ਕਹਿੰਦੀ ਉਹਨੇ ਕੀ ਚਾਹਣਾ, ਮੈਂ ਤਾਂ ਕਹਿੰਦੀ ਕੋਈ ਚੂਹਾ ਮਾਰਨ ਦਵਾਈ ਮੈਨੂੰ ਮਿਲ ਜਾਏ ਤੇ ਮੈਂ ਇਹਨੂੰ ਦੇ ਕੇ ਤੇ ਇਹਦਾ ਸਿਆਪਾ ਮੁਕਾ ਦਾਂ।
ਹਾਏ ਮੈਂ ਮਰ ਜਾਂ, ਨਹੀਂ ਇਹ ਤੇ ਮੇਰੀ ਮਾਂ ਨੂੰ ਮਾਰਨ ਲੱਗੀ ਓ, ਉਹ ਵੀ ਚੂਹੇ ਮਾਰ ਦਵਾਈ। ਹਾਏ ਮੇਰੀ ਮਾਂ ਤੇ ਭੋਲੀ ਬੜੀ ਓ। ਹਾਏ ਮੈਂ ਤੇ ਆਪਣੀ ਮਾਂ ਨਾਲ ਹੀ ਜਿੰਨੀ ਆ। ਇਹ ਭਰਜਾਈਆਂ ਦਾ ਬੇੜਾ ਗਰਕ ਹੀ ਹੋ ਜੇ ਇਹਨਾਂ ਤਿੰਨਾਂ ਜਾਨੀਆਂ ਦਾ, ਇੱਕ ਲੜੀ ਓ, ਅੱਗੋਂ ਉਹੋ ਜਿਹੀ ਗੰਦੀ ਨੂੰਹ। ਹਾਏ ਦੱਸ, ਜੇ ਉਹਦੀ ਪੋਤਰੀ ਨੂੰ ਕੁਛ ਕਹਿ ਤਾ ਤੇ ਕੀ ਬਿਮਾਰੀ ਪੈ ਗਈ ਇਹਨਾਂ ਨੂੰ? ਹਾਏ ਮੈਂ ਮਰ ਜਾਂ, ਨਹੀਂ ਮੇਰੀ ਜੇ ਮਾਂ ਮਰ ਗਈ ਤੇ ਮੈਂ ਕਿੱਥੇ ਜਾਵਾਂਗੀ? ਮੈਂ ਮਰ ਜਾਣਾ।
ਉਹ ਛੱਡੋ ਪਰਾਂ ਤਾਈ, ਇਸ ਉਮਰੇ ਤੁਸੀਂ ਉਹਨੂੰ ਮਾਰ ਕੇ ਕੀ ਲੈਣਾ ਵਾ? ਹੁਣ ਤੇ ਤੁਹਾਨੂੰ ਪਤਾ ਉਹਦੇ ਸਾਹ ਵੀ ਗਿਣਤੀ ਦੇ ਆ, ਪਤਾ ਨਹੀਂ ਕਿਹੜੇ ਵੇਲੇ ਨਾ ਯਮਰਾਜ ਨੇ ਆ ਕੇ ਉਹਨੂੰ ਲੈ ਜਾਣਾ ਵਾ। ਨਾਲੇ ਇਸ ਉਮਰੇ ਨਾ ਐਵੇਂ ਤੁਸੀਂ ਮੌਤ ਆਪਣੇ ਗਲ ਪਾਉਣੀ ਆ।
ਵੈਸੇ ਇੱਕ ਗੱਲ ਹੈ ਤਾਈ ਜੀ, ਜਦੋਂ ਤੁਹਾਡਾ ਨਵਾਂ ਨਵਾਂ ਵਿਆਹ ਆਇਆ ਸੀ ਨਾ, ਉਦੋਂ ਤੁਹਾਨੂੰ ਆਵਾਜ਼ ਚੁੱਕਣੀ ਚਾਹੀਦੀ ਸੀ। ਤੁਹਾਨੂੰ ਚਾਹੀਦਾ ਸੀ ਛੱਡ ਕੇ ਚੱਲ ਜਾਂਦੇ ਇਹਨਾਂ ਸਾਰਿਆਂ ਨੂੰ।
ਲੈ, ਕਿਹੋ ਜਿਹੀਆਂ ਗੱਲਾਂ ਕਰਨਾ, ਮੈਂ ਤੇ ਰਹਿਣਾ ਨਹੀਂ ਸੀ ਚਾਹੁੰਦੀ ਤੇਰੇ ਤਾਏ ਨਾਲ, ਬੜੇ ਕਲੇਸ਼ ਪਏ। ਮੈਂ ਤੇ ਕੋਠੇ ਚੜ੍ਹ ਕੇ ਰੌਲਾ ਪਾਉਣ ਲੱਗੀ ਸਾਂ ਕਿ ਇਹ ਕੁਛ ਮੈਨੂੰ ਕਰਦੇ ਪਏ ਆ, ਇਹ ਮੈਨੂੰ ਤੰਗ ਕਰਦੇ ਆ। ਪਰ ਇਹ ਐਡੀ ਫੱਫੇ ਕੁੱਟਣੀ ਜਨਾਨੀ, ਇੰਨੀ ਕਪੱਤੀ ਹੈ, ਮੈਂ ਤੁਹਾਨੂੰ ਦੱਸ ਨਹੀਂ ਸਕਦੀ। ਪੰਚਾਇਤ ਇਕੱਠੀ ਹੋਈ, ਮੇਰੇ ਪਾਪੇ ਨੇ ਸਾਰੀ ਪੰਚਾਇਤ ਇਕੱਠੀ ਕਰ ਲਈ, ਇਹਨਾਂ ਦੇ ਘਰ ਦੇ ਵੀ ਇਕੱਠੇ ਹੋਏ, ਬੁਲਾ ਲਿਆ ਇਹਨਾਂ ਨੂੰ ਸਾਰਿਆਂ ਨੂੰ।
ਅੱਛਾ।
ਇਹ ਇੰਨਾ ਜਾ ਕੇ ਜਨਾਨੀ ਉੱਥੇ ਰੋਈ, ਇੰਨਾ ਰੋਈ ਕਿ ਮੇਰੇ ਪਿਓ ਨੇ ਨਾ ਮੈਨੂੰ ਚਾਰ ਚਪੇੜਾਂ ਮਾਰ ਕੇ ਤੇ ਇਹਦੇ ਘਰ ਫਿਰ ਧੱਕਾ ਦੇ ਦਿੱਤਾ।
ਵੈਸੇ ਤਾਈ ਜੀ ਇੱਕ ਗੱਲ ਹੈਗੀ ਆ, ਝਾਈ ਫਿਰ ਲੱਗਦਾ ਸ਼ੁਰੂ ਤੋਂ ਹੀ ਡਰਾਮੇਬਾਜ਼ ਆ।
ਸ਼ੁਰੂ ਤੋਂ ਹੀ ਮੈਂ ਕਹਿੰਦੀ ਔਤਰੀ ਜਨਾਨੀ, ਔਤਰੀ ਜਿਹੜੇ ਕਹੀਦਾ ਵਾ, ਐਡੀ ਭੈੜੀ ਜਨਾਨੀ ਹੂੰ।
ਮੈਂ ਨਾ ਇੱਕ ਵਾਰੀ ਝਾਈ ਦੇ ਨਾਲ ਆਪ ਹੀ ਗੱਲ ਕਰਦਾ ਵਾਂ ਕਿ ਜਾਂ ਤੇ ਤੂੰ ਸਾਨੂੰ ਉੱਥੇ ਸਕੂਨ ਨਾਲ ਰਹਿਣ ਦੇ, ਜਾਂ ਤੂੰ ਨਾ ਸਾਨੂੰ ਛੱਡ ਕੇ ਚੱਲ ਜਾ ਇੱਥੋਂ।
ਇਹ ਨਾ ਗਈ ਕਿਧਰੇ, ਇਹਨੇ ਕਿੱਥੇ ਜਾਣਾ, ਇਹ ਸਾਨੂੰ ਲੈ ਲੱਥੇਗੀ।
ਹਾਏ ਝਾਈ, ਹਾਏ, ਤੈਨੂੰ ਮਾਰਨ ਲੱਗੀ ਆਈ ਤੇਰੀਆਂ ਨੂੰਹਾਂ।
ਕੌਣ? ਉਹ ਕਿਹੜੀ ਗੱਲੋਂ?
ਹਾਏ ਮੈਂ ਮਰ ਜਾ। ਹਾਏ, ਕਹਿੰਦੀ ਵੱਡੀ ਕਹਿੰਦੀ ਝਾਈ ਨੂੰ ਨਾ ਚੂਹੇ ਮਾਰ ਦਵਾਈ ਖਵਾ ਦੋ।
ਅੱਛਾ।
ਹਾਂ, ਪਤਾ ਨਹੀਂ ਤੂੰ ਉਧਰੋਂ ਨਾਲ ਸਾਹਿਲ ਰਲਿਆ ਹੋਇਆ ਸੀ, ਜਿਹਨੂੰ ਮੈਂ ਇੰਨਾ ਪਿਆਰ ਕਰਦੀ ਆ। ਉਹ ਕਹਿੰਦਾ ਮਰ ਜਾਵਾਂ, ਝਾਈ ਨੂੰ ਚੂਹੇ ਮਾਰ ਦਵਾਈ ਦੇ ਦੋ। ਉਹ ਜਿਹੜੀ ਛੋਟੀ ਗਿੱਟਕੋ ਜਿਹੀ, ਗਿੱਟਕੋ ਮੋਟੀ, ਉਹ ਉਹ ਸ਼ੁਕਰ ਕਰ ਉਹ ਕੋਲ ਨਹੀਂ ਗਈ ਸੀ। ਵੱਡੀ ਦੀ ਪੋਤਰੀ ਨੂੰ ਤੂੰ ਕੁਛ ਕਿਹਾ ਹੋਣਾ ਵੈ, ਤੂੰ ਕਮਰਿਓਂ ਬਾਹਰ ਕੱਢਿਆ ਹੋਣਾ ਵੈ, ਤੇ ਕੋ ਪੈਸੇ ਮੰਗੇ ਹੋਣੇ ਆ। ਉਹਨੇ ਜਾ ਕੇ ਉਹਨੂੰ ਦੱਸ ਦਿੱਤਾ ਆਪਣੀ ਦਾਦੀ ਨੂੰ। ਪਤਾ ਨਹੀਂ ਤੇਰੀ ਵੱਡੀ ਭਰਜਾਈ ਵੀ ਤੇਰੇ ਨਾਲ ਲੜੀ ਉਹ ਝਾਈ, ਤੇ ਉਹਨੂੰ ਮਾਰ ਦੇ, ਤੈਨੂੰ ਮਾਰ ਦੇ। ਨਹੀਂ, ਤੂੰ ਕੁਛ ਨਾ ਉਹਦੇ ਹੱਥੋਂ ਖਾਈ, ਕੋਈ ਰੋਟੀ ਨਾ ਗੇਰ। ਸਵਾਦ ਲਾਨੀ ਆ ਨਾ ਵੱਡੀ ਦੇ ਹੱਥੋਂ, ਮੈਨੂੰ ਆਲੂ ਵਾਲੀ ਰੋਟੀ ਬਣਾ ਦੇ, ਮੈਨੂੰ ਕੋਈ ਰੋਟੀ ਬਣਾ ਦੇ, ਮੈਨੂੰ ਮੂਲੀਆਂ ਵਾਲੀ ਬਣਾ ਦੇ, ਬਿਲਕੁਲ ਨਾ ਖਾਈ। ਉਹਨਾਂ ਨੇ ਨਾ ਚੂਹੇ ਮਾਰ ਦਵਾਈ ਪਾ ਕੇ ਤੂੰ।
ਨੀ ਮੈਂ ਨਹੀਂ ਮਰਨ ਵਾਲੀ, ਸਿੱਧੀ ਹੋ ਤੂੰ ਇੱਧਰ ਹੋ, ਮੈਂ ਦੱਸਾਂ, ਮੈਂ ਕੋਈ ਮਰਨ ਵਾਲੀ ਨਹੀਂ ਹੈਗੀ।
ਫੇਰ
ਨੀ ਮੈਂ ਤੇ ਇਹਨਾਂ ਦਾ ਟੱਬਰ ਮਾਰ ਕੇ ਫੇਰ ਮਰਨਾ ਹੀ।
ਇਹ ਗੱਲ ਸਹੀ।
ਤੇ ਮੈਂ ਪੰਜ ਸੌ ਸਾਲ ਹਜੇ ਜੀਣਾ ਹੈ। ਮੈਂ ਹਾਂ ਪੰਜ ਸੌ ਸਾਲ।
ਹਾਏ ਝਾਈ, ਤੂੰ ਪੰਜ ਸੌ ਦਾ ਜਿਵੇਂਗੀ ਨਾ?
ਹਾਂ ਤੇ ਜੀ ਨੀ ਫਟੇ ਮੂੰਹ ਤੇਰਾ, ਰਹੀ ਤੂੰ ਕਮਲੀ ਦੀ ਕਮਲੀ, ਕਦੇ ਤੂੰ ਸਹੁਰੇ ਵਸ ਕੇ ਨਹੀਂ ਆਈ।
ਲੈ, ਮੈਂ ਕੀ ਕਿਹਾ ਇਹਨਾਂ ਨੂੰ? ਮੈਂ ਤੇ ਆ ਕੇ ਇਹੀ ਦੱਸਿਆ ਵਾ ਤੈਨੂੰ ਮਾਰਨ ਲੱਗਿਆ ਈ, ਉਹ ਵੀ ਚੂਹੇ ਮਾਰ ਦਵਾਈ ਖਵਾ ਕੇ। ਅੱਗੋਂ ਮੈਨੂੰ ਕਹਿੰਦੀ ਤੂੰ ਅੱਛ ਕੇ ਨਹੀਂ ਆਈ, ਮੈਂ ਤੇ ਇਹਦੇ ਪਿੱਛੇ ਆਈ ਆ ਇੱਥੇ। ਬੋਲਣ ਤੇ ਜੇ ਬੋਲਦੀ ਹੈ, ਮੈਂ ਤੇ ਖੇਡਣ ਦੇ ਦਿਨ ਛੋਟਾ ਸਾ ਪਿਆਰਾ ਸਾ ਨੰਨਾ ਸਾ ਬੱਚਾ ਹੂੰ। ਛੱਡ ਸਿਆਪਾ। ਹਾਏ, ਪਾਣੀ ਦੀ ਬੋਤਲ ਵੇਖ, ਇਹ ਮੈਂ ਆਪਣੇ ਕੋਲ ਹੀ ਰੱਖ ਲੈਣੀ ਆ, ਦਫਾ ਕਰ।
ਐਡੀ ਤੂੰ ਬੜਾ ਬੁਰਾ ਹਾਲ ਹੀ ਇਹਦਾ ਤੇ ਇਹ ਜਨਾਨੀ ਦਾ।
ਇਹ ਕਾਹਦੇ ਦੰਦ ਕੱਢਣ ਦੇ ਜੇ ਹੈ? ਤੁਸੀਂ ਮੈਨੂੰ ਮਾਰਨ ਦੇ ਤੁਲੇ ਹੋਏ ਜੇ ਹੈ?
ਝਾਈ, ਕੀ ਹੋ ਗਿਆ ਵਾ?
ਕੀ ਹੋ ਗਿਆ? ਨੀ ਮੈਂ ਤੇਰੇ ਤੇਰੇ ਤੇ ਜੁੰਡੇ ਮੈਂ ਘੁਮਾਵਾਂ ਹਾਂ ਜਰਾ।
ਉਹ ਝਾਈ, ਉਹ ਝਾਈ, ਨਹੀਂ
ਹੈ
ਚਾਹੀਦੀ ਨਹੀਂ
ਝਾਈ, ਝਾਈ ਨਹੀਂ।
ਨਹੀਂ, ਤੂੰ ਪਰੇ ਹੋ ਜਾ, ਪਰੇ ਹੋ ਜਾ ਇੱਥੋਂ। ਹੈ ਤੂੰ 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 ਕਿਹੜੇ ਗੱਲੋਂ ਮੈਨੂੰ ਮਾਰਨ ਦੇ ਤੁਲੇ
ਉਹ ਨਹੀਂ ਚਾਹੀਦੀ,
ਓਹੋ, ਉਹ ਝਾਈ, ਕੀ ਹੋ ਗਿਆ
ਹੋਈ ਹੈ?
ਨਹੀਂ ਨਹੀਂ।
ਵਾ? ਝਾਈ, ਕੀ ਹੋਇਆ ਵਾ?
ਕੀ ਹੋਇਆ? ਹਾਈ ਤੈਨੂੰ ਕੁਛ ਪਤਾ ਹੀ ਨਹੀਂ ਆ? ਮੈਨੂੰ ਮਾਰਨ ਦੇ ਤੁਲੀ ਹੋਈ ਆ। ਮੈਂ ਤੇ ਤੁਹਾਨੂੰ ਸਾਰੇ ਟੱਬਰ ਨੂੰ ਮਾਰ ਕੇ ਫੇਰ ਮਰਨਾ ਮੈਂ।
ਓਹੋ ਝਾਈ, ਤੈਨੂੰ ਕਿਹਨੇ ਕਿਹਾ ਕਿ ਤੈਨੂੰ ਮਾਰਨ ਤੇ ਤੁਲੇ ਹੋਏ ਸਾਰੇ?
ਵੇ ਤੂੰ ਵੀ ਨਾਲ ਰਲਿਆ ਆ ਮੈਂ ਹੈ? ਤੈਨੂੰ ਮੈਂ ਨਾ ਦੱਸ ਦਵਾਂ, ਤੂੰ ਸਿੱਧਾ ਆ ਜਾ, ਨਹੀਂ ਤੇ ਮੈਂ ਤੇ ਤੈਨੂੰ ਮੈਂ ਵਿੱਚ ਮਾਰ ਕੁੱਟਣਾ ਈ।
ਉਹ ਮੈਂ ਤੇ- ਆਪਾਂ ਤੇ ਝਾਈ ਇਦਾਂ ਦੀ ਕੋਈ ਗੱਲ ਨਹੀਂ ਕੀਤੀ, ਤੈਨੂੰ ਕਿਹਨੇ ਕਿਹਾ ਵਾ?
ਕਰਦਾ ਕੀ? ਉਹ ਜਾ ਵੇ ਜਾ, ਉਹ ਤੁਹਾਨੂੰ ਮੈਂ ਮਾਰ ਕੇ ਤੇ ਮਰਨਾ। ਇਹਨੂੰ ਤਾਂ ਪਹਿਲਾਂ ਮੈਂ ਕੁੱਟ ਲਵਾਂ ਹਾਂ ਜਰਾ।
ਓਹੋ ਝਾਈ,
ਵੇ ਕਿ ਜਿਹਨੇ ਪੜ ਪੜ ਮੇਰੇ ਵੱਲ ਵੇਖਣ ਡਿਆ ਮੈਂ, ਪਰ ਤੈਨੂੰ ਫੜ ਕੇ ਨਾ ਸਿੱਧੇ ਕਰ ਦੇਣਾ। ਕਰਦਾ ਕੀ ਹੈ?
ਬਸ ਨਾ ਨਿੱਕੀ ਜੀ ਗੱਲ ਤੋਂ ਨਾ ਬਤੰਗੜ ਬਣਾਉਂਦਾ ਤੁਹਾਨੂੰ। ਝਾਈ ਜੀ, ਚੁੱਪ ਕਰੋ ਤੁਸੀਂ, ਰੋ ਨਾ।
ਕੀ ਹੋਇਆ ਸਾਹਿਲ?
ਮੰਮੀ, ਅੱਜ ਚੁੱਪ ਕਰਾਓ ਤਾਈ ਨੂੰ।
ਹਾਂਜੀ, ਕੀ?